Bharatiya Kisan Union ਏਕਤਾ ਸਿੱਧੂਪੁਰ ਦੀ ਅਗਵਾਈ ਹੇਠਾਂ ਕਿਸਾਨਾਂ ਨੇ ਚਿੱਪ ਵਾਲੇ ਬਿਜਲੀ ਦੇ ਮੀਟਰ ਪੁੱਟ ਕੇ ਬਿਜਲੀ ਵਿਭਾਗ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ। ਕਿਸਾਨਾਂ ਨੇ ਮੀਟਰਾਂ ਨੂੰ ਬੋਰੀਆਂ ਵਿੱਚ ਭਰ ਕੇ ਲਿਆ ਕੇ ਅਫਸਰਾਂ ਦੇ ਮੇਜ਼ਾਂ ਉੱਤੇ ਰੱਖ ਦਿੱਤਾ। ਜ਼ਿਲ੍ਹਾ ਸੰਗਰੂਰ ਅਧੀਨ ਪੈਂਦੇ ਬਿਜਲੀ ਵਿਭਾਗ ਦੇ ਸਬ ਡਿਵੀਜ਼ਨ ਦਫ਼ਤਰ ਮੂਣਕ ਅਤੇ ਬੰਗਾ ਵਿੱਚ ਸੈਂਕੜੇ ਮੀਟਰ ਜਮ੍ਹਾਂ ਕਰਾਏ ਗਏ। ਕਿਸਾਨਾਂ ਨੇ ਕਿਹਾ ਕਿ ਚਿੱਪ ਵਾਲੇ ਮੀਟਰ ਤੇਜ਼ ਚੱਲਦੇ ਨੇ, ਗਲਤ ਤਰੀਕੇ ਨਾਲ ਵੱਧ ਯੂਨਿਟ ਦਿਖਾਉਂਦੇ ਨੇ ਤੇ ਉਹਨਾਂ ਨੇ ਦੋਸ਼ ਵੀ ਲਾਇਆ ਕਿ ਸਰਕਾਰ ਬਿਜਲੀ ਸਪਲਾਈ ਦਾ ਕੰਟਰੋਲ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਦੇਣ ਦੀ ਤਿਆਰੀ ਕਰ ਰਹੀ ਹੈ।
ਹਾਂਜੀ, ਅੱਜ ਅਸੀਂ ਮੂਣਕ ਬਿਜਲੀ ਦਫ਼ਤਰ ਸਬ ਡਿਵੀਜ਼ਨ ਪਹੁੰਚੇ ਹਾਂ, ਕਿਉਂਕਿ ਇਹ ਸਰਕਾਰ ਹੈ ਜੋ ਪਿਛਲੇ 2020 ਐਕਟ ਜਿਹੜਾ ਬਿਜਲੀ ਸੋਧ ਲੈ ਕੇ ਆਈ ਸੀ, ਉਸ ਨੂੰ ਹੁਣ ਲੁਕਵੇਂ ਰੂਪ ਦੇ ਵਿੱਚ ਚੋਰੀਓਂ ਲਾਗੂ ਕਰ ਰਹੀ ਹੈ, ਜਿਹੜੇ ਸਾਡੇ ਘਰਾਂ ਦੇ ਵਿੱਚ ਧੜਾ ਧੜ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਆ। ਅੱਜ ਅਸੀਂ ਮੂਣਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਜਿਵੇਂ ਦੇਹਲਾ ਸੀਹਾ ਹੋ ਗਿਆ, ਸਲੇਮਗੜ੍ਹ ਹੋ ਗਿਆ ਤੇ ਸੁਰਜਣ ਭੈਣੀ ਹੋ ਗਿਆ, ਰਾਮਪੁਰਾ ਗੁੱਜਰਾਂ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਅੱਜ ਇਹ ਮੀਟਰ ਪੱਟ ਕੇ ਅਸੀਂ ਦਫ਼ਤਰ ਜਮ੍ਹਾਂ ਕਰਵਾਉਣ ਆਏ ਹਾਂ। ਕਿਉਂਕਿ
ਵਜ੍ਹਾ ਕੀ ਹੈ, ਨੁਕਸਾਨ ਕੀ ਹੈ ਇਹਨਾਂ ਮੀਟਰਾਂ ਦਾ?
ਇਹਨਾਂ ਮੀਟਰਾਂ ਨਾਲ ਪਹਿਲਾਂ ਤਾਂ ਸਾਡੇ ਜਿਹੜੇ ਨੌਜਵਾਨ ਰੁਜ਼ਗਾਰ ਹੈ ਨਾ, ਉਹਨਾਂ ਦਾ ਮੁਲਾਜ਼ਮ ਸਾਡੇ ਉਹਨਾਂ ਦਾ ਤਬਕਿਆਂ ਦਾ ਖਤਮ ਹੋ ਜਾਣਾ। ਇੱਕ ਇਹਨਾਂ ਦਾ ਨੁਕਸਾਨ ਇਹ ਹੈ, ਸਾਡਾ ਮੈਸੇਜ ਆਉਂਦਾ, ਕਿਉਂਕਿ ਆਮ ਲੋਕਾਂ ਨੂੰ ਮੈਸੇਜਾਂ ਦਾ ਨਹੀਂ ਪਤਾ ਲੱਗਦਾ ਹੈਗਾ, ਇੱਕ ਰੀਡਿੰਗ ਵੱਧ ਕੱਢ ਲੈਂਦੇ ਨੇ, ਜਿਹਦਾ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਬਹੁਤ ਵੱਡਾ ਝਟਕਾ ਲੱਗਣਾ, ਜਿਹੜਾ ਪ੍ਰਾਈਵੇਟ ਹੱਥਾਂ ਦੇ ਵਿੱਚ ਇਹ ਅਦਾਰਾ ਦਿੱਤਾ ਜਾ ਰਿਹਾ। ਇਸ ਕਰਕੇ ਸਾਡਾ ਇਹਦਾ ਵਿਰੋਧ ਚੱਲ ਰਿਹਾ ਸ਼ੁਰੂ ਤੋਂ ਹੀ। ਜਦੋਂ ਦਾ ਇਹ ਲਾਗੂ ਮੀਟਰ ਚੋਰੀਓਂ ਕਰ ਰਹੀ ਹੈ ਬਿੱਲ, ਉਦੋਂ ਦਾ ਹੀ ਅਸੀਂ ਜਥੇਬੰਦੀ ਵੱਲੋਂ ਇਹਦਾ ਵਿਰੋਧ ਕਰ ਰਹੇ ਹਾਂ।
ਪਹਿਲਾਂ ਵੀ ਕਰਾਇਆ ਮੀਟਰ ਜਮ੍ਹਾਂ?
ਹਾਂ, ਪਹਿਲਾਂ ਅਸੀਂ ਪਿੱਛੇ ਵੀ ਕਰਵਾਏ ਹੈ, ਜਿਵੇਂ ਪਿੰਡ ਝਲੂਰ ਦੇ ਵਿੱਚੋਂ, ਲਦਾਲ ਹੈ, ਫਲੇੜਾ, ਇਹਨਾਂ ਪਿੰਡਾਂ ਦੇ ਵਿੱਚੋਂ ਅਸੀਂ ਪਹਿਲਾਂ ਵੀ ਲਹਿਰਾ ਬਿਜਲੀ ਦਫ਼ਤਰ ਜਿਹੜਾ ਉੱਥੇ ਜਮ੍ਹਾਂ ਕਰਵਾਏ ਹੈ।
ਫਿਰ ਜੇ ਕੋਈ ਬਿੱਲ ਵੱਧ ਕੇ ਆਉਂਦਾ ਜਾਂ ਜੁਰਮਾਨੇ ਪੈਂਦੇ ਆ, ਉਹਦਾ ਕੀ ਹੱਲ?
ਅਸੀਂ ਬਿਲਕੁਲ ਨਹੀਂ ਭਰਦੇ ਹੈਗੇ ਜਿੰਨਾ ਤੱਕ ਸਾਡੇ ਘਰਾਂ ਦੇ ਵਿੱਚ ਸਾਡੇ ਪੁਰਾਣੇ ਮੀਟਰ ਨਹੀਂ ਬਹਾਲ ਕਰਦੀ ਸਰਕਾਰ ਇਹ, ਉਹਨਾਂ ਤੱਕ ਅਸੀਂ ਨਾ ਤਾਂ ਕੋਈ ਬਿੱਲ ਭਰਾਂਗੇ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਲੜਾਈ ਵੀ ਲੜਨੀ ਪੈਗੀ ਮਹਿਕਮੇ ਦੇ ਖਿਲਾਫ ਤਾਂ ਅਸੀਂ ਉਹ ਵੀ ਡਟ ਕੇ ਸਰਕਾਰ ਖਿਲਾਫ ਲੜਾਈ ਲੜਾਂਗੇ।
ਕਿੰਨੇ ਕੁ ਮੀਟਰ ਜਮ੍ਹਾਂ ਕਰਾ ਰਹੇ ਹੋ ਅੱਜ?
ਇਹ ਅੱਜ ਸਾਡੇ 100 ਦੇ ਕਰੀਬ ਹੈ ਜਿਹੜਾ ਮੀਟਰ ਅਸੀਂ ਲਗਭਗ ਜਮ੍ਹਾਂ ਕਰਵਾ ਰਹੇ ਹਾਂ।
ਨਾਮ?
ਪੂਰਾ ਸਿੰਘ ਜੀ, ਬਲਾਕ ਪ੍ਰਧਾਨ ਲਹਿਰਾ ਗਾਗਾ ਕਿਸਾਨ ਯੂਨੀਅਨ ਸਿੱਧੂਪੁਰ ਜਥੇ।
ਮੀਟਰ ਪੱਟ ਕੇ ਲੈ ਕੇ ਆਓ ਜਮ੍ਹਾਂ ਕਰਾਉਣ, ਵਜ੍ਹਾ ਕੀ ਹੈ?
ਇਹ ਪਿੱਛੇ 2020 ਚ ਸੈਂਟਰ ਸਰਕਾਰ ਨੇ ਬਿਜਲੀ ਸੋਧ ਬਿੱਲ ਲਿਆਂਦਾ ਸੀ, ਜੋ ਹੁਣ ਪਿੰਡਾਂ 'ਚ ਸਰਕਾਰ ਤੜਾ ਤੜਾ ਮੀਟਰ ਲਾ ਰਹੀ ਹੈ, ਜਿਸ ਦਾ ਅਸੀਂ ਜ਼ੋਰਦਾਰ ਵਿਰੋਧ ਕਰ ਰਹੇ ਹਾਂ। ਅੱਜ ਅਸੀਂ 4 ਪਿੰਡਾਂ 'ਚੋਂ ਪੱਟ ਕੇ ਲਿਆਏ ਹਾਂ ਮੀਟਰ, ਉਹ ਜਮ੍ਹਾਂ ਕਰਾਉਣ ਵਾਸਤੇ ਆਏ ਹਾਂ। 100 ਦੇ ਲਗਭਗ ਮੀਟਰ ਲਿਆਂਦੇ ਨੇ। ਕੁਛ ਅਸੀਂ ਪਹਿਲਾਂ ਲਹਿਰੇ ਡਿਵੀਜ਼ਨ 'ਚ ਵੀ ਜਮ੍ਹਾਂ ਕਰਾ ਕੇ ਬਿਜਲੀ ਗ੍ਰਿਡ 'ਚ, ਅਤੇ ਅੱਜ ਅਸੀਂ ਇੱਥੇ ਇਹ ਬਿਜਲੀ ਗ੍ਰਿਡ 'ਚ ਮੀਟਰ ਜਮ੍ਹਾਂ ਕਰਾਉਣਾ ਹੈ ਜੀ।
ਨੁਕਸਾਨ ਕੀ ਹੈ ਨਾ ਮੀਟਰਾਂ ਦਾ?
ਇਹ ਜਿਵੇਂ ਲਾ ਦਿੰਦੇ ਨੇ, ਕਿਸੇ ਕੋਈ ਅਨਪੜ੍ਹ ਹੁੰਦਾ, ਉਹਨੂੰ ਨਹੀਂ ਪਤਾ ਇਹ ਵੀ ਕਿੰਨਾ ਬਿੱਲ ਆਇਆ। ਇਹ ਜੰਪ ਵੀ ਬਹੁਤ ਮਾਰਦੇ ਨੇ, ਦੇਖੇ ਨੇ ਕਈ ਮੀਟਰ ਹਜ਼ਾਰ ਹਜ਼ਾਰ ਰੀਡਿੰਗਾਂ ਦੀ ਜੰਪ ਮਾਰ ਜਾਂਦੇ ਨੇ ਜੀ। ਇਹਦਾ ਨੁਕਸਾਨ ਹੀ ਨੁਕਸਾਨ ਹੈ, ਫਾਇਦਾ ਕੋਈ ਨਹੀਂ, ਕਿਉਂਕਿ ਵੱਧ ਰੀਡਿੰਗਾਂ ਕੱਢਦੇ ਨੇ ਇਹ ਦੂਜੇ ਪੁਰਾਣੇ ਮੀਟਰਾਂ ਦੇ।